ਆਹ ਖੜੀ ਆਪਣੀ ਟਰਾਲੀ, ਬਹੁਤ ਪੁਰਾਣੀ ਆ ਤੇ ਉੱਨੀ ਸੌ ਪਚਾਸੀ ਦੇ ਵਿੱਚ ਬਣਾਈ ਸੀ ਇਹ ਨਵੀਂ। ਤੇ ਲਾ ਹਿਸਾਬ ਅੱਜ ਚੌਵੀ ਤੇ ਪੱਚੀ, ਕਿੰਨੇ ਸਾਲ ਹੋ ਗਏ? ਹਾਂ, ਤੇ ਪੰਦਰਾਂ ਇਹ ਤੇ ਚੌ ਪੱਚੀ ਉਹ ਲਾ ਲਾ, ਚਾਲੀ ਸਾਲ ਹੋ ਗਏ ਟਰਾਲੀ ਬਣੀ ਨੂੰ। ਦੇਖ ਲਾ ਜੋ ਉਹੀ ਆ ਸਾਰਾ ਕੁਛ, ਬੈੱਡ ਬੁੱਡ ਸਭ ਕੁਛ ਉਹੀ ਆ, ਟਾਇਰ ਬਦਲੇ ਆ। ਆਹ ਖੇਤ ਆਪਣਾ ਇੱਧਰ ਸਾਰਾ, ਉੱਥੇ ਕਿੰਨੂ ਲੱਗੇ ਆ, ਉਹ ਉਹਦੇ ਕਿੰਨੂ, ਤੇ ਉਧਰ ਲੱਗਿਆ ਔਲਿਆਂ ਦਾ ਬੂਟਾ। ਆਹ ਅਮਰੂਦ ਆ। ਹਾਂ, ਸੰਡੀਗੇਟ ਆ ਪੱਠੇ ਕੁਤਰਨ ਵਾਲਾ, ਇੰਜਣ ਪੀਟਰ ਇੰਜਣ ਤੇ ਸੰਡੀਗੇਟ ਆ। ਉਹ ਵਿਹੜਾ ਲੱਗਿਆ ਗੰਨਿਆਂ ਦਾ ਉਹ ਉਹਦੇ।